ਜੋ ਐਕਸ਼ਨ ਕਮੇਟੀ ਬਣੀ ਹੈ, ਉਹ ਐਕਸ਼ਨ ਕਮੇਟੀ ਦਾ ਮਤਲਬ ਹੈ ਕਿ ਅਸੀਂ ਸ਼ਾਂਤੀ ਬਣਾ ਕੇ ਰੱਖਣ ਦਾ ਸਾਡਾ ਮੁੱਦਾ। ਸ਼ਾਂਤੀਪੂਰਵਕ ਅੱਜ ਦਾ ਇਕੱਠ ਹੋਇਆ। ਲੋਕਾਂ ਦੀਆਂ ਮਨ ਦੀਆਂ ਭਾਵਨਾਵਾਂ ਜਿਹੜੀਆਂ ਸੀ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹ ਐਕਸ਼ਨ ਕਮੇਟੀ ਨੇ, ਸੰਤ ਸਮਾਜ ਨੇ, ਸਮੁੱਚੇ ਭਾਈਚਾਰੇ ਨੇ ਫੈਸਲਾ ਲਿਆ ਹੈ ਕਿ ਬਈ ਕੱਲ ਨੂੰ ਜੇ ਡਿਪਟੀ ਕਮਿਸ਼ਨਰ ਦੀ ਅਗਵਾਈ 'ਚ ਫੈਸਲਾ ਹੁੰਦਾ ਹੈ ਸਾਡੇ ਹੱਕ 'ਚ, ਤਾਂ ਬਹੁਤ ਉਹਨਾਂ ਦਾ ਧੰਨਵਾਦ ਹੋਊਗਾ, ਨਹੀਂ 22 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਹਦੀ ਤਿਆਰੀ ਸਮੁੱਚਾ ਸਮਾਜ ਕਰ ਰਿਹਾ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ ਸਰ।
ਜੇ ਤਾਂ ਇਹਨਾਂ ਦੀ ਗੱਲਬਾਤ ਸੁਣ ਲਈ ਆਪਣੀ।
ਸਾਰੀ ਸੰਗਤ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ।
ਇਹ ਮੀਟਿੰਗ ਕਰੂਗਾ ਡੀਸੀ ਸਾਹਿਬ ਨਾਲ, ਤੇ ਜੇ ਤਾਂ ਡੀਸੀ ਸਾਹਿਬ ਦੇ ਹੱਕ 'ਚ ਆ ਗਿਆ, ਇਹਨਾਂ ਨੇ ਆਪਾਂ ਨੂੰ ਦੱਸ ਦੇਣਾ ਵੀ ਆਪਣਾ ਹੱਕ 'ਚ ਆ ਗਿਆ। ਜੇ ਕਹਿੰਦੇ ਵੀ ਨਹੀਂ ਗੱਲ ਮੰਨੀ, ਤੇ 22 ਤਰੀਕ ਨੂੰ ਪੱਕਾ ਫਾਈਨਲ ਹੈ, ਉਹ ਬੰਦ ਕਰ ਪੂਰਨ ਤੌਰ ਤੇ।
ਮੇਨ ਤਾਂ ਇਹੀ ਹੈ, ਸਾਡੀਆਂ ਮੰਗਾਂ ਜਿਹੜੀਆਂ ਮੇਨ।
ਤੁਸੀਂ ਕਿਹੜੇ ਚੈਨਲ? ਪ੍ਰੈਸ ਨੋਟ 'ਚ ਵੀ ਦੇ ਦਿਓ ਜਿਹੜੀ।
ਐਕਸ਼ਨ ਕਮੇਟੀ ਤੇ ਸਮੁੱਚਾ ਸਮਾਜ ਇਸ ਗੱਲ ਲਈ ਬੜਾ ਚਿੰਤਤ ਹੈ ਕਿ 12 ਤਰੀਕ ਨੂੰ ਨਜਾਇਜ਼ ਅਸਲੇ ਲੈ ਕੇ ਮੂੰਹ ਬੰਨ੍ਹ ਕੇ ਆਏ ਤੇ ਸਾਡੇ ਬੰਦਿਆਂ ਦੀ ਕੁੱਟਮਾਰ ਕੀਤੀ, ਸਿਰ ਪਾੜੇ, ਤਿੰਨ ਬੰਦਿਆਂ ਨੇ ਐਮਐਲਆਰ ਵੀ ਕਟਾਈ ਹੋਈ ਔਰ ਉਸ ਐਮਐਲਆਰ ਦੇ ਬਾਵਜੂਦ ਕੋਈ ਪਰਚਾ ਦਰਜ ਨਹੀਂ ਕੀਤਾ। ਪਹਿਲੀ ਮੰਗ ਤਾਂ ਇਹ ਹੈ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ, ਜਿਨ੍ਹਾਂ ਨੇ ਅਸਲੇ ਦਿਖਾਏ ਹੈ। ਉਹ ਅਸਲਿਆਂ ਦੇ ਲਾਇਸੈਂਸ ਚੈੱਕ ਕਰਕੇ ਜੇ ਨਜਾਇਜ਼ ਅਸਲੇ ਹੈ ਤਾਂ ਅਸਲਾ ਐਕਟ ਦਾ ਪਰਚਾ ਹੋਵੇ, ਜੇ ਲਾਇਸੈਂਸ ਸੀਗੇ ਤਾਂ ਲਾਇਸੈਂਸ ਰੱਦ ਹੋਣੇ ਚਾਹੀਦੇ। ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਵਿਅਕਤੀ ਸਵੇਰੇ 6 ਵਜੇ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਰਵਿਦਾਸ ਜੀ ਦੇ ਯਾਦ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ 6 ਵਜੇ ਆ ਕੇ ਵੜੇ, ਕੁੱਟਮਾਰ ਕੀਤੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲਾਉਣੀ ਚਾਹੀਦੀ ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਹੈ, ਉਹਨਾਂ ਨੂੰ ਮੈਂਬਰਸ਼ਿਪ ਰੱਦ ਕਰ ਦੇਣੀ ਚਾਹੀਦੀ ਹੈ। ਜਿਹੜਾ ਪ੍ਰਸ਼ਾਸਨ ਦਾ ਮਸਲਾ ਹੈ ਕਿ ਸਾਡੇ ਕੋਲੇ ਜਿਹੜੀ ਜ਼ਮੀਨ ਹੈ, ਸਾਡੇ ਕੋਲੇ ਜਿਹੜੇ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ ਸਾਡੇ ਕੋਲ ਰਹਿਣੇ ਚਾਹੀਦੇ ਆ। ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਇੱਥੋਂ ਬੰਦ ਕਰਨੀ ਚਾਹੀਦੀ ਹੈ। ਜੇਕਰ ਇਹ ਸਾਰੀਆਂ ਮੰਗਾਂ ਸਮਾਜ ਦੀਆਂ ਭਾਵਨਾਵਾਂ ਦੇ ਮੁਤਾਬਕ ਨਹੀਂ ਮੰਨੀਆਂ ਜਾਂਦੀਆਂ, ਤਾਂ ਕੱਲ ਨੂੰ ਡਿਪਟੀ ਕਮਿਸ਼ਨਰ ਦੇ ਫੈਸਲੇ ਦੀ ਵੇਟ ਕਰਾਂਗੇ ਤੇ 22 ਤਰੀਕ ਨੂੰ ਐਕਸ਼ਨ ਕਮੇਟੀ ਨੇ ਤੇ ਸੰਤ ਸਮਾਜ ਨੇ ਜਿਹੜਾ ਫੈਸਲਾ ਲਿਆ ਹੈ ਕਿ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਸ਼ਾਂਤੀਪੂਰਵਕ ਪੰਜਾਬ ਬੰਦ ਦਾ ਸੱਦਾ ਅਸੀਂ ਉਹਨੂੰ ਨਿਭਾਵਾਂਗੇ। ਜੇ ਕੋਈ ਸ਼ਰਾਰਤ ਕਰੂਗਾ, ਉਹਦੇ ਲਈ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੋਊ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।